ਅੱਜ ਬੜਾ ਖੁਸ਼ੀ ਭਰਿਆ ਦਿਨ ਹੈ ਆਮ ਆਦੀ ਪਾਰਟੀ ਲਈ ਆਮ ਆਦੀ ਪਾਰਟੀ ਦੇ ਸੁਪਰੀਮੋ ਸ੍ਰੀ ਹਰਵੰਦ ਸਿੰਘ ਜੀ ਦੀ ਬਾਦੂ ਤੋਂ ਸੁਪਰੀਮ ਕੋਰਟ ਤੋਂ ਜ਼ਮਾਨਤ ਮਿਲੀ ਆ ਮੈਂ ਜੋ ਸਮਝ ਰਹਾ ਕਿ ਅੱਜ ਸਚਾਈ ਦੀ ਜਿੱਤ ਹੋਈ ਹੈ ਤੇ ਹੰਕਾਰ ਦਾ ਹੰਕਾਰ ਦੀ ਜਿਹੜੀ ਹਾਰ ਹੋਈ ਹੈ ਅੱਜ ਮਾਨਯੋਗ ਸੁਪਰੀਮ ਕੋਰਟ ਨੇ ਜਿਹੜਾ ਫੈਸਲਾ ਕੀਤਾ ਉਹਦੇ ਸਬੰਧ ਚ ਅਸੀਂ ਡੇਰਾ ਬਾਬਾ ਨਾਨਕ ਚ ਸ੍ਰੀ ਹਰਵੰਦ ਸਿੰਘ ਜੀ ਵਾਲਜੀ ਦੇ ਬਾਰੋਂ ਤੇ ਡੇਰਾ ਬਾਬਾ ਨਾਨਕ ਦੇ ਹਲਕੇ ਦੇ ਲੋਕ ਬਹੁਤ ਵੱਡੀ ਖੁਸ਼ੀ ਮਹਿਸੂਸ ਕਰ ਰਹੇ ਨੇ ਆਮ ਆਦਮੀ ਪਾਰਟੀ ਲਈ ਇੱਕ ਬੜਾ ਸੋਹਣਾ ਮੌਕਾ ਮਿਲਿਆ ਪ੍ਰਮਾਤਮਾ ਨੇ ਦਿੱਤਾ ਉਹਦੇ ਸਬੰਧ ਚ ਡੇਰਾ ਬਾਬਾ ਨਾਨਕ ਤੇ ਲੰਡੂ ਵੀ ਮੰਡੇ ਗਏ ਨੇ ਉਹਨਾਂ ਦੀ ਔਨ ਦੀ ਖੁਸ਼ੀ ਵਿੱਚ ਆਤਿ ਸ਼ਫਾਜੀ ਵੀ ਜਿਹੜੀ ਡੇਰਾ ਬਾਬਾ ਨਾਨਕ ਤੇ ਹੋਈ ਆ ਤੇ ਇੱਕ ਗੱਲ ਆ ਕਿ ਬਹੁਤ ਅੱਜ ਵਧੀਆ ਮਹਿਸੂਸ ਹੋ ਰਿਹਾ ਕਿ ਸਾਡੀ ਪਾਰਟੀ ਦੇ ਸੁਪਰੀਮੋ ਅੱਜ ਆਪਣੇ ਘਰ ਆਏ ਨੇ ਔਰ ਸਾਡੀ ਪਾਰਟੀ ਦਾ ਹੌਸਲਾ ਜਿਹੜਾ ਸਾਰੇ ਵਰਕਰਾਂ ਦਾ ਬਹੁਤ ਰਾਹੁਲ ਗਾਂਧੀ ਨੇ ਇਸ ਸਬਾਰੇ ਕੋਈ ਟਿੱਪਣੀ ਕੀਤੀ ਆ ਉਸ ਬਾਰੇ ਲੇਖੋ ਮੈਂ ਨਹੀਂ ਪਤਾ ਮੈਨੂੰ ਮੈਂ ਨਾ ਪੜਿਆ ਨਾ ਮੈਂ ਦੇਖਿਆ ਜਦੋਂ ਮੈਨੂੰ ਆਏਗਾ ਜਦੋਂ ਮੈਂ ਦੇਖਾਂਗਾ ਉਹਦੇ ਬਾਰੇ ਮੈਂ ਫੇਰ ਹੀ ਕੁਝ ਤੁਹਾਡੇ ਚਾਨਣ ਤੇ ਰੇ ਕਹਿ ਸਕਦਾ ਲਕਸ਼ਣ ਦੀਆਂ ਤਿਆਰੀਆਂ ਵਿੱਚ ਹਨ ਲਕਸ਼ਣ ਦੀਆਂ ਤਿਆਰੀਆਂ ਬਿਲਕੁਲ ਤੁਹਾਨੂੰ ਪਤਾ ਹੀ ਡੇਰਾ ਬਾਬਾ ਨਾਨਕ ਤੁਸੀਂ ਮੈਥੋਂ ਪ੍ਰਸਾਲੇ ਵੀਰ ਜ਼ਿਆਦਾ ਜਾਣਦੇ ਹੋ ਕਿ ਡੇਰਾ ਬਾਬਾ ਨਾਨਕ ਤੇ ਲੋਕ ਜਿਹੜੇ ਨੇ ਬੜੀ ਸਿੱਧਤ ਨਾਲ ਬੈਠੇ ਨੇ ਬੜਾ ਮਹੌਰਾ ਵਧੀਆ ਡੇਰਾ ਬਾਬਾ ਨਾਨਕ ਤਾਂ ਇਸ ਵਾਰੀ ਆਮ ਆਦੀ ਪਾਰਟੀ ਲਈ ਲੋਕੀ ਬੜੀ ਉਡੀਕ ਚ ਨੇ ਕਿ ਜਿੰਨੀ ਜਲਦੀ ਇਲੈਕਸ਼ਨ ਹੋ ਜੇਗੀ ਨਵਾਂ ਰਿਜਲ ਜਿਹੜਾ ਆਮ ਆਦੀ ਪਾਰਟੀ ਦੇ ਵਰਕਰ ਜਿਹੜੇ ਡੇਰਾ ਬਾਬਾ ਨਾਨਕ ਸੀ ਕਿ ਇਤਿਹਾਸ ਜਿਹੜਾ ਸੱਜਣ ਨੇ ਉੱਤਰਦੇ ਜਮਾਨਾ ਤੇ ਮਿਲਣ ਤੋਂ ਬਾਅਦ ਕਿ ਸਕਦੇ ਕਿ ਜਿੰਨੀ ਜਲਦੀ ਚਲਦੀ ਜਲਦੀ 2024 ਦੇ ਵਿੱਚ ਦੇਖੋ ਪਹਿਲਾਂ ਤੇ ਜੇ ਹਰਿਆਣੇ ਦੀਆਂ ਇਲੈਕਸ਼ਨਾਂ ਹੋ ਰਹੀਆਂ ਜੇ ਐਨਕੀ ਦੀਆਂ ਇਲੈਕਸ਼ਨਾਂ ਹੋ ਰਹੀਆਂ ਉਹਦਾ 5 ਅਕਤੂਬਰ ਨੂੰ ਜਿਹੜੀਆਂ ਉੱਥੇ ਵੋਟਾਂ ਪੈਣੀਆਂ 8 ਨੂੰ ਰਿਜਲ ਪਉ ਤੋਂ ਬਾਅਦ ਜਿਹੜਾ ਵਾ ਉਹ ਜਿਮਨੀ ਦੀ ਇਲੈਕਸ਼ਨ ਜਿਹੜੀ ਆ ਨਵੰਬਰ ਤੱਕ ਦਾ ਜਿਮਨੀ ਦੀ ਇਲੈਕਸ਼ਨ ਲਗਭਗ ਤਿਆਰ ਹੀ ਆ ਉਹ ਵਿਚਣ ਧੰਨਵਾਦ